ਚਲੋ ਮੰਨ ਲੈਂਦੇ, ਚਲੋ ਮੇਰਾ ਤਾਂ ਤਿੰਨ ਸੌ ਚੌਂਹਠ ਮੈਂ ਪਿਤਾ ਜੀ ਦਾ, ਉਹ ਵੀ ਤਾਂ ਮੇਰੇ ਬਰਾਬਰ ਐਮਪੀ ਨੇ। ਜਸਟਿਸ ਜੋਰਾ ਸਿੰਘ ਦੀ ਰਿਪੋਰਟ ਡੇਢ ਸਾਲ ਇਹਨਾਂ ਨੇ ਐਂ ਕੂੜੇਦਾਨ 'ਚ ਰੱਖੀ। ਕੈਪਟਨ ਨੇ ਆ ਕੇ ਜਸਟਿਸ ਰਣਜੀਤ ਸਿੰਘ ਦੀ ਰਿਪੋਰਟ ਆਈ ਰੱਖੀ। ਹੁਣ ਐਸਆਈਟੀ ਦੇ ਵੀ ਅਫਸਰ ਜਿਹੜੇ ਨੇ ਉਹ ਇਹਨਾਂ ਦੇ ਕਹੇ ਤੇ ਬਦਲੇ ਜਾ ਰਹੇ ਨੇ। ਇਮਾਨਦਾਰ ਜਿਹੜੇ ਬੰਦੇ ਕੁਰਸੀ ਦੇ ਜਾਂ ਅਹੁਦਿਆਂ ਦੇ ਲਾਲਚੀ ਨੇ, ਕਿਰਪਾ ਕਰਕੇ ਇਹ ਇਹ ਪਾਰਟੀ ਉਹਨਾਂ ਲਈ ਫਿਰ ਠੀਕ ਪਾਰਟੀ ਨਹੀਂ ਹੈਗੀ।
ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਭਗਵੰਤ ਮਾਨ ਨੇ ਖਾਸ ਗੱਲਬਾਤ ਦੇ ਦੌਰਾਨ ਆਪਣੇ ਹੀ ਵਰਕਰਾਂ ਤੇ ਜੰਮ ਕੇ ਨਿਸ਼ਾਨੇ ਸਾਧੇ ਨੇ। ਭਗਵੰਤ ਮਾਨ ਦਾ ਕਹਿਣਾ ਹੈ ਕਿ ਮੇਰਾ ਵਿਰੋਧ ਕਰਨ ਵਾਲੇ ਅਹੁਦਿਆਂ ਦੇ ਲਾਲਚੀ ਨੇ। ਇਸ ਦੇ ਨਾਲ ਹੀ ਉਹਨਾਂ ਨੇ ਚੋਣ ਪ੍ਰਚਾਰ ਦੇ ਦੌਰਾਨ ਹੋ ਰਹੇ ਵਿਰੋਧ ਤੇ ਬੋਲਦਿਆਂ ਕਿਹਾ ਕਿ ਇਹ ਵਿਰੋਧ ਵਿਰੋਧੀਆਂ ਵੱਲੋਂ ਕਰਵਾਇਆ ਜਾ ਰਿਹਾ ਹੈ। ਸੰਗਰੂਰ ਤੋਂ ਅਕਾਲੀ ਦਲ ਦੇ ਉਮੀਦਵਾਰ ਪਰਮਿੰਦਰ ਸਿੰਘ ਢੀਂਡਸਾ ਦੇ ਪਰਿਵਾਰ ਨੂੰ ਮਾਨ ਨੇ ਕਰੜੇ ਹੱਥੀਂ ਲਿਆ। ਇਸ ਗੱਲਬਾਤ ਦੌਰਾਨ ਲੋਕ ਸਭਾ ਮੈਂਬਰ ਭਗਵੰਤ ਮਾਨ ਦਾ ਕੀ ਕਹਿਣਾ, ਆਓ ਜ਼ਰਾ ਤੁਸੀਂ ਖੁਦ ਹੀ ਸੁਣ ਲਵੋ।
ਆਮ ਆਦਮੀ ਪਾਰਟੀ punjab ਪ੍ਰਧਾਨ ਤੇ ਲੋਕ ਸਭਾ ਉਮੀਦਵਾਰ ਸੰਗਰੂਰ ਭਗਵੰਤ ਮਾਨ ਅੱਜ ਸਾਡੇ ਨਾਲ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਚੋਣ ਪ੍ਰਚਾਰ ਉਹ ਲਗਾਤਾਰ ਸੰਗਰੂਰ ਹਲਕੇ ਦੇ ਵਿੱਚ ਕਰ ਰਹੇ, ਅੱਜ ਦਿੜਬਾ ਹਲਕੇ ਦੇ ਵਿੱਚ ਪਹੁੰਚੇ ਹੋਏ ਆ। ਉਹਨਾਂ ਨੂੰ ਪੁੱਛਦੇ ਹਾਂ ਚੋਣ ਪ੍ਰਚਾਰ 'ਚ ਕਿੱਦਾਂ ਦੀ ਰਣਨੀਤੀ।
ਜੀ ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਤੁਸੀਂ ਦਿੜਬੇ ਹਲਕੇ ਦੇ ਵਿੱਚ ਆਏ ਹੋ, ਕਿੱਦਾਂ ਦਾ ਰੁਝਾਨ ਤੁਹਾਨੂੰ ਮਿਲ ਰਿਹਾ?
ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ ਲੋਕਾਂ ਦਾ ਹੁੰਗਾਰਾ ਮਿਲ ਰਿਹਾ। ਮੈਨੂੰ ਲੱਗਦਾ ਕਿ ਦੋ ਹਜ਼ਾਰ ਚੌਦਾਂ ਦਾ ਵੀ ਜਿਹੜਾ ਰਿਕਾਰਡ ਹੈ ਲੋਕਾਂ ਨੇ ਬਣਾਇਆ ਸੀ ਤੇ ਉਹ ਆਪਦਾ ਹੀ ਰਿਕਾਰਡ ਸੁਧਾਰਨਗੇ, ਕਿਉਂਕਿ ਜਿਹੜਾ ਰਿਕਾਰਡ ਤੋੜਦੇ ਹੁੰਦੇ ਨੇ ਉਹ ਕਿਸੇ ਦਾ ਤੋੜਦੇ ਹੁੰਦੇ ਨੇ। ਆਪਦਾ ਰਿਕਾਰਡ ਜੇ ਉਹ ਤੋਂ ਬੈਟਰ ਕਰ ਲੇ ਤਾਂ ਉਹਨੂੰ ਸੁਧਾਰਿਆ ਕਿਹਾ ਜਾਂਦਾ ਕਿ ਇਹਨੇ ਆਪਣਾ ਰਿਕਾਰਡ ਸੁਧਾਰ ਲਿਆ। ਦੋ ਹਜ਼ਾਰ ਚੌਦਾਂ ਤੋਂ ਵੀ ਵੱਧ ਰਿਸਪੌਂਸ ਹੈ। ਲੋਕ ਦੋਨੇ ਪਾਰਟੀਆਂ ਤੋਂ ਦੁਖੀ ਨੇ। ਗੁਰੂ ਸਾਹਿਬ ਦੀ ਬੇਅਦਬੀ ਤੋਂ ਬਾਅਦ ਅਕਾਲੀ ਦਲ ਨਫ਼ਰਤ ਦਾ ਪਾਤਰ ਬਣ ਗਿਆ। ਲੋਕ ਉਹਨਾਂ ਨੂੰ ਪਿੰਡਾਂ ਛੱਡੋ ਗੁਰੂ ਘਰ 'ਚ ਵੜਦੇ ਦੇਖਣਾ ਨਹੀਂ ਚਾਹੁੰਦੇ, ਠੀਕ ਹੈ ਨਾ। ਤੇ ਕਾਂਗਰਸ ਨੇ ਜੋ ਵਾਅਦਾ ਖਿਲਾਫੀਆਂ ਕੀਤੀਆਂ ਨੇ ਉਹ ਤੋਂ ਜ਼ਿਆਦਾ ਦੁਖੀ ਨੇ ਕਿ ਜਿਹੜੀਆਂ ਘਰ ਘਰ ਨੌਕਰੀਆਂ ਦੇਣ ਦੀ ਗੱਲ, ਕਰਜ਼ੇ ਮਾਫ ਕਰਨ ਦੀਆਂ ਗੱਲਾਂ, ਪੱਚੀ ਸੌ ਬੁਢਾਪਾ ਪੈਨਸ਼ਨ, ਸਮਾਰਟਫੋਨਾਂ ਦੀਆਂ ਗੱਲਾਂ ਤੋਂ ਮੁੱਕਰ ਗਏ। ਸੋ ਇਸ ਕਰਕੇ ਦੋਨੇ ਉਮੀਦਵਾਰਾਂ ਨੂੰ ਲੋਕ ਕਹਿੰਦੇ ਨੇ ਕਿਰਪਾ ਕਰਕੇ ਬਸ ਕਰੋ, ਬਹੁਤ ਸੇਵਾ ਹੋ ਗਈ, ਤੁਸੀਂ ਸੱਤਰ ਸਾਲ ਤੋਂ ਸੇਵਾ ਹੀ ਕਰੀ ਜਾਂਦੇ ਹੋ, ਹੁਣ ਤੁਸੀਂ ਰੈਸਟ ਕਰ ਲਓ, ਅਸੀਂ ਕੁਝ ਨਵਾਂ ਦੇਖਾਂਗੇ। ਰਿਪੋਰਟ ਕਾਰਡ ਮੈਂ ਤੁਹਾਨੂੰ ਦਿਖਾ ਵੀ ਦਊਂਗਾ ਉੱਥੇ ਬਾਅਦ 'ਚ। ਤੇ ਰਿਪੋਰਟ ਕਾਰਡ ਪਏ ਨੇ ਤੇ ਆਹ ਰਿਪੋਰਟ ਕਾਰਡ ਆ ਹੈਗਾ ਮੇਰੇ ਕੋਲ, ਆਹ ਰਿਪੋਰਟ ਕਾਰਡ ਹੈ ਜੀ ਮੇਰਾ ਪੰਜ ਸਾਲ ਦਾ। ਪਹਿਲੀ ਵਾਰ ਸ਼ਾਇਦ ਇੰਡੀਆ ਦੇ ਵਿੱਚ ਕੋਈ ਐਮਪੀ ਦੱਸ ਰਿਹਾ ਹੋਊਗਾ। ਇਹ ਰਿਪੋਰਟ ਕਾਰਡ ਦੇ ਵਿੱਚ ਆਹ ਕੁਛ ਹੈ ਜੀ, ਪੰਜ ਸਾਲਾਂ ਦਾ ਐਮਪੀ ਦਾ ਹਿਸਾਬ ਕਿਤਾਬ, ਜਿਸ 'ਚ ਪੱਚੀ ਕਰੋੜ ਰੁਪਏ ਐਮਪੀ ਫੰਡ ਦਾ, ਇੱਕ ਕਰੋੜ ਇੱਕ ਲੱਖ ਚੌਵੀ ਹਜ਼ਾਰ ਉਹਦਾ ਵਿਆਜ ਤੇ ਸੱਠ ਲੱਖ ਪੁਰਾਣੇ ਐਮਪੀ ਦਾ ਬਕਾਇਆ ਪੈਸਾ ਸ਼ਾਮਲ ਹੈ। ਤੇ ਇਹ ਇੰਨੇ ਪੈਸੇ ਨੇ। ਐਜੂਕੇਸ਼ਨ ਤੇ ਨੌ ਕਰੋੜ ਚਾਲੀ ਲੱਖ ਛੱਬੀ ਹਜ਼ਾਰ, ਖੇਡਾਂ ਤੇ ਦੋ ਕਰੋੜ ਅਠਵੰਜਾ ਲੱਖ ਪਚੱਤਰ ਹਜ਼ਾਰ, ਸਿਹਤ ਸਹੂਲਤਾਂ ਤੇ ਤਰਾਸੀ ਲੱਖ ਚੁਤਾਲੀ ਹਜ਼ਾਰ, ਪਬਲਿਕ ਸਹੂਲਤਾਂ ਤੇ ਤੇਰਾਂ ਕਰੋੜ ਤੇਰਾਂ ਲੱਖ ਪੰਤਾਲੀ ਹਜ਼ਾਰ, ਸੀਸੀਟੀਵੀ ਕੈਮਰਿਆਂ ਤੇ ਪੈਂਹਠ ਲੱਖ ਚੌਂਤੀ ਹਜ਼ਾਰ। ਆ ਪਿਆ ਹਿਸਾਬ ਆ ਆ ਪਿਆ ਜੀ ਜਿਹੜਾ ਮੇਰੀਆਂ ਮਿਨੀ ਨੀਂਹ ਪੱਥਰ 'ਚ ਜਿਹੜੇ ਕੰਮ ਕੀਤੇ ਪਾਰਲੀਮੈਂਟ 'ਚ ਬੋਲਣ ਦੀਆਂ।
ਇਹਨਾਂ ਨੂੰ ਕੋਈ ਰਿਪੋਰਟ ਲੈ ਕਾਰਡ ਲੈ ਕੇ ਆਉਣ। ਪਰਮਿੰਦਰ ਢੀਂਡਸਾ ਨੂੰ ਕਿਹਾ ਆਪਣੇ ਪਿਤਾ ਜੀ ਦਾ ਰਿਪੋਰਟ ਕਾਰਡ ਲੈ ਛਾਪ ਦੇ ਦਿਓ। ਮੇਰਾ ਸਭ ਤੋਂ ਟੌਪ ਤੇ ਮੇਰਾ ਨਾਮ ਹੈ, ਉਹਨੂੰ ਕਹੋ ਮੈਨੂੰ ਦਿਖਾਓ ਕਿ ਇਲੈਕਸ਼ਨ ਸਾਈਟ ਦੀ website ਤੇ ਸਭ ਤੋਂ ਵੱਧ ਡਿਬੇਟਾਂ 'ਚ ਹਿੱਸਾ ਲੈਣ ਵਾਲੇ ਐਮਪੀਆਂ ਦੀ ਲਿਸਟ 'ਚ ਮੇਰਾ ਨਾਮ ਹੈ। ਭਾਵੇਂ ਮੈਨੂੰ ਅੱਧਾ ਮਿੰਟ ਵੀ ਮਿਲਿਆ ਹੋਵੇ, ਮੈਂ ਛੱਡਿਆ ਨਹੀਂ ਹੈਗਾ ਉਹ। ਤੇ ਉਹਨਾਂ ਨੂੰ ਕਹੋ ਜੀ ਚਲੋ ਮੰਨ ਲੈਂਦੇ ਹਾਂ, ਚਲੋ ਮੇਰਾ ਤਾਂ ਤਿੰਨ ਸੌ ਚੌਂਹਠ ਮੈਂ ਪਿਤਾ ਜੀ ਦਾ, ਉਹ ਵੀ ਤਾਂ ਮੇਰੇ ਬਰਾਬਰ ਐਮਪੀ ਨੇ। ਪਿਤਾ ਜੀ ਦਾ ਹੈ ਕਿਤੇ ਨੇੜੇ ਤੇੜੇ ਕੋਈ ਅੱਠ ਅੱਠ ਸੌ ਨੌ ਸੌ ਚੋਂ ਹੈ ਨਾ ਆਇਆ ਜੇ ਕਿਤੇ। ਪਿਤਾ ਜੀ ਕਿੱਦਾਂ ਬੋਲੇ ਸੀ? ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦੀ ਸਤਾਈ ਦਸੰਬਰ ਨੂੰ ਸੀ, ਉਹਨੂੰ ਸਭ ਇਤਿਹਾਸ 'ਚ ਪਹਿਲੀ ਵਾਰ ਪਾਰਲੀਮੈਂਟ 'ਚ ਸਤਾਈ ਦਸੰਬਰ ਦੋ ਹਜ਼ਾਰ ਅਠਾਰਾਂ ਨੂੰ ਮੈਡਮ ਸਪੀਕਰ ਨਾਲ ਸੰਘਰਸ਼ ਕਰਕੇ ਦਵਾਈ ਹੈ। ਤੇ ਪਿਤਾ ਜੀ ਅਗਲੇ ਦਿਨ ਅਠਾਈ ਤਰੀਕ ਨੂੰ ਰਾਜ ਸਭਾ ਚੱਕੀ ਫਿਰਦੇ ਸੀਗੇ ਅਰਜੀ। ਉਨਕੋ ਜੀ ਪਹਿਲਾਂ ਆਪਦੇ ਪਿਤਾ ਜੀ ਵਾਲਾ ਹਿਸਾਬ ਲੈ ਕੇ ਉਹ ਪੰਜ ਕਰੋੜ ਉਹਨਾਂ ਨੂੰ ਵੀ ਉਹਨਾਂ ਨੂੰ ਵੀ ਮਿਲਦਾ। ਇੱਕ ਉਹਨਾਂ ਨੂੰ ਸਵਾਲ ਜ਼ਰੂਰ ਪੁੱਛਿਓ ਕਿ ਢਾਈ ਕਰੋੜ ਜਿਹੜਾ ਲੰਬੀ ਦਿੰਦੇ ਹੋ ਤੁਸੀਂ ਹਰ ਸਾਲ, ਉਹਦਾ ਕੀ ਹਿਸਾਬ ਹੈ? ਲੰਬੀ ਲੰਬੀ ਕਿਉਂ ਵੀ ਕੀ ਗੱਲ ਸੰਗਰੂਰ ਦਾ ਵਿਕਾਸ ਇੰਨਾ ਜ਼ਿਆਦਾ ਹੋ ਗਿਆ ਕਿ ਸਾਨੂੰ ਪੈਸਿਆਂ ਦੀ ਲੋੜ ਨਹੀਂ ਹੈਗੀ? ਇਸ ਇਹਨਾਂ ਦੇ ਇਹਨਾਂ ਦੇ ਸਾਰੇ ਪੋਤੜੇ ਲੋਕ ਜਾਣਦੇ ਨੇ। ਇਸੇ ਕਰਕੇ ਤਾਂ ਹੁਣ ਕਹਿੰਦੇ ਆ ਮੈਂ ਤਾਂ ਕਮਜ਼ੋਰ ਉਮੀਦਵਾਰ ਹਾਂ ਜੀ, ਦੇਖਾਂਗੇ ਜੀ। ਫਿਰ ਹੁਣ ਇਸ ਤਰ੍ਹਾਂ ਨਹੀਂ ਹੁੰਦਾ ਜੀ। ਦੋ ਕਪਤਾਨ ਆਪਦੀ ਟੀਮ ਨੂੰ ਲੈ ਕੇ ਗਰਾਊਂਡ 'ਚ ਜਾਂਦੇ ਨੇ। ਇੱਕ ਕਪਤਾਨ ਕਹਿੰਦਾ ਚਲੋ ਬਈ ਅੱਜ ਜਿੱਤਣਾ, ਦੂਜਾ ਕਹਿੰਦਾ ਚਲੋ ਬਈ ਅੱਜ ਹਾਰਨਾ ਨਹੀਂ। ਇਹਦਾ ਮਤਲਬ ਜਿਹੜਾ ਪਹਿਲਾ ਉਹਦੇ ਹਾਰ ਉਹਦੇ ਉਹਦੇ ਮਨ 'ਚ ਹਾਰ ਹੈ ਹੀ ਨਹੀਂ, ਉਹ ਜਿੱਤਣ ਵਾਸਤੇ ਹੈ। ਜਿਹੜਾ ਦੂਜਾ ਉਹ ਹਾਰ ਬਚਾਉਣ ਵਾਸਤੇ ਜਾ ਰਿਹਾ, ਉਹ ਨਹੀਂ ਜਿੱਤਦਾ, ਉਹਦੇ ਮਨ 'ਚ ਹਾਰ ਹੈ। ਇਹ ਤਾਂ ਕਹਿੰਦਾ ਹਾਂ ਲੜਾਂਗੇ ਦੇਖਾਂਗੇ, ਐ ਇਸ ਤਰੀਕੇ ਨਾਲ ਲੜ ਰਹੇ ਨੇ। ਬਰਗਾੜੀ ਜਿਹੜੇ ਲੋਕ ਗਏ ਸੀ ਉਹ ਕਿਸੇ ਪਾਰਟੀ ਦੇ ਸੀਗੇ ਜੀ? ਕਿਉਂ ਗਏ ਸੀ ਲੋਕ ਆਪ ਮੁਹਾਰੇ? ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਨੂੰ ਗੁੱਸੇ ਨਫ਼ਰਤ ਨਾਲ ਭਰ ਕੇ ਉੱਥੇ ਗਏ ਸੀਗੇ। ਕਿਉਂ ਸਿਆਸੀ ਸਿਆਸੀ ਬੰਦੇ ਕਿਹੜਾ ਵਿਰੋਧ ਕਰਾ ਰਹੇ ਇਹਨਾਂ ਦਾ? ਨਹੀਂ, ਉਹਨਾਂ ਨੂੰ ਇਹ ਪੁੱਛ ਲਿਓ ਕਿ ਜਸਟਿਸ ਜੋਰਾ ਸਿੰਘ ਦੀ ਰਿਪੋਰਟ ਡੇਢ ਸਾਲ ਇਹਨਾਂ ਨੇ ਐਂ ਕੂੜੇਦਾਨ 'ਚ ਰੱਖੀ, ਕੈਪਟਨ ਨੇ ਆ ਕੇ ਜਸਟਿਸ ਰਣਜੀਤ ਸਿੰਘ ਦੀ ਰਿਪੋਰਟ ਆਈ ਰੱਖੀ। ਹੁਣ ਐਸ I T ਦੇ ਵੀ ਅਫਸਰ ਜਿਹੜੇ ਨੇ ਉਹ ਇਹਨਾਂ ਦੇ ਕਹੇ ਤੇ ਬਦਲੇ ਜਾ ਰਹੇ ਨੇ ਇਮਾਨਦਾਰ, ਕਿਉਂਕਿ ਪੈੜ ਇਹਨਾਂ ਦੇ ਘਰ ਨੂੰ ਜਾਂਦੀ ਹੈ। ਸੁਖਬੀਰ ਬਾਦਲ ਨੂੰ ਪੁੱਛ ਕੇ ਇਨਕੁਆਇਰੀ ਅਫਸਰ ਲਾਏ ਜਾਣਗੇ ਵੀ ਤੇਰੇ ਵਿਰੁੱਧ ਇਨਕੁਆਇਰੀ ਕਰਾਉਣੀ, ਕਿਤੋਂ ਕਰਾਉਣੀ ਦੱਸ। ਅਸੀਂ ਇਹ ਦੇ ਕੇ ਆਏ ਹਾਂ ਇਲੈਕਸ਼ਨ ਕਮਿਸ਼ਨ ਕੋਲੇ ਕਿ ਕੁੰਵਰ ਵਿਜੇ ਪ੍ਰਤਾਪ ਨੂੰ ਬਹਾਲ ਕਰੋ। ਕੈਪਟਨ ਅਮਰਿੰਦਰ ਤੋਂ ਬਿਨਾਂ punjab ਦੇ ਬੱਚੇ ਬੱਚੇ ਨੂੰ ਪਤਾ ਹੈ ਵੀ ਕਿਹਨੇ ਕੀਤੀ ਹੈ ਬੇਅਦਬੀ, ਕਿ ਜਿੱਥੇ ਮਰਜ਼ੀ ਪੁੱਛ ਲੈ, ਇਸ ਪਿੰਡ ਦੇ ਵਿੱਚ ਜਾ ਕੇ ਜਿਹਨੂੰ ਮਰਜ਼ੀ ਪੁੱਛ ਲੈ ਬੇਅਦਬੀ ਕਿਹਨੇ ਕੀਤੀ ਹੈ, ਪਹਿਲਾ ਆਊਗਾ ਅਨਪੜ੍ਹ ਤੋਂ ਅਨਪੜ੍ਹ ਨੂੰ ਬਾਦਲਾਂ ਨੇ ਕਰਾਈ ਹੈ ਜੀ ਬਸ। ਪਹਿਲੀ ਗੱਲ ਤੱਕ ਕੇਵਲ ਸਿੰਘ ਢਿੱਲੋਂ ਜੀ ਦਾ ਮੈਂ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਸੱਚ ਬੋਲ ਕੇ ਪ੍ਰਚਾਰ ਸ਼ੁਰੂ ਕੀਤਾ ਰੋਡ ਸ਼ੋਅ 'ਚ। ਉਹਨਾਂ ਨੇ ਕੀ ਕਿਹਾ ਸੀ
ਕਾਂਗਰਸ ਨੂੰ
ਕਿ ਕਾਂਗਰਸ ਨੂੰ ਵੋਟ ਪਾਉਣ ਦਾ ਮਤਲਬ ਹੈ ਵੋਟ ਆਪਦੀ ਵਿਅਰਥ ਕਰਨੀ ਤੇ ਕਾਂਗਰਸ ਜਿਹੜੀ ਹੈ ਉਹ ਖਤਮ। ਸੱਚ ਤਾਂ ਬੋਲਿਆ। ਸੋ ਜਿਹੜਾ ਬੰਦਾ ਇਹ ਕਹਿੰਦਾ ਕਿ ਕਾਂਗਰਸ ਨੂੰ ਵੋਟ ਪਾਉਣੀ ਵਿਅਰਥ ਹੈ, ਉਹ ਦੋਨਾਂ ਤੋਂ ਵੱਧ ਲੈ ਕੇ ਜਾਊਗਾ। ਹੈ ਕੇਵਲ ਢਿੱਲੋਂ ਜੀ ਤੇਈ ਮਈ ਨੂੰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜੂ, ਕਿਹਦੀ ਕੀ ਤੋਂ ਵੱਧ ਆਉਂਦੀ ਹੈ। ਲੋਕ ਉੱਨੀ ਮਈ ਨੂੰ ਬਟਨ ਦੱਬਣਗੇ, ਤੇਈ ਨੂੰ ਰਿਜ਼ਲਟ ਆ ਜਾਊ।
ਬਹੁਤ ਵਧੀਆ ਹੁਣ ਚੋਣ ਪ੍ਰਚਾਰ ਚੱਲ ਰਿਹਾ। ਮਨੀਸ਼ ਸਿਸੋਦੀਆ ਜੀ ਆਏ ਸੀ, ਵਰਕਰ ਮੀਟਿੰਗ ਹੋਈ ਹੈ ਸਾਰੇ ਹਲਕਾ ਇੰਚਾਰਜਾਂ ਦੀ, ਮਾਝੇ ਦੇ ਵਿੱਚ, ਮਾਲਵੇ ਦੇ ਵਿੱਚ, ਦੁਆਬੇ 'ਚ, ਤਿੰਨੇ ਥਾਵੇਂ ਮੈਂ ਵੀ ਜਾ ਰਿਹਾ। ਜਿੱਥੇ ਵੀ ਮੈਨੂੰ ਕੁਝ ਮੇਰੇ ਮਿੱਤਰ ਮਾਝੇ 'ਚੋਂ ਵੀ ਅੱਜ ਆਏ ਸੀ, ਉਹ ਕਹਿੰਦੇ ਸੀ ਖੇਮਕਰਨ ਹਲਕੇ ਦੇ ਵਿੱਚ ਪ੍ਰੋਗਰਾਮ ਬਣਾਓ। ਸੋ ਜਾਵਾਂਗੇ ਜਿੱਥੇ ਵੀ ਲੋਕ ਕਹਿਣਗੇ ਤੇ ਪੂਰੀ ਪੂਰਾ ਲੋਕਾਂ ਦੇ ਵਿੱਚ ਹੁੰਗਾਰਾ ਹੈ। ਲੋਕ ਦੋਨਾਂ ਪਾਰਟੀਆਂ ਨੂੰ ਸਬਕ ਸਿਖਾਉਣ ਵਾਸਤੇ ਆਮ ਆਦਮੀ ਪਾਰਟੀ ਨੂੰ ਹੋਰ ਮਜ਼ਬੂਤ ਕਰਕੇ ਲੋਕਾਂ ਦੀ ਆਵਾਜ਼ ਬਣ ਕੇ ਪਾਰਲੀਮੈਂਟ 'ਚ ਭੇਜਣਾ ਚਾਹੁੰਦੇ। ਹਾਂਜੀ, ਉਹ ਸਾਡੇ ਵਲੰਟੀਅਰ ਜਿਹੜੇ ਨੇ ਉਹਨਾਂ ਨੂੰ ਟ੍ਰੇਨਿੰਗ ਹੋ ਗਈ, ਉਹ ਵੋਟਰ ਸੂਚੀ ਲੈ ਕੇ ਲੋਕਾਂ ਨਾਲ ਸੰਪਰਕ ਕਰਨਗੇ, ਲੋਕਾਂ ਨਾਲ ਗੱਲਾਂ ਕਰਨਗੇ ਵੀ ਕੀ ਘਰ ਦੇ ਚੁੱਲ੍ਹੇ ਜਿਹੜੇ ਨੇ ਉਹ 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 ਚੱਲ ਜਲ ਰਹੇ ਨੇ, ਕੀ ਨੌਕਰੀਆਂ ਮਿਲ ਗਈਆਂ, ਪੈਨਸ਼ਨਾਂ ਮਿਲ ਗਈਆਂ, ਕਰਜ਼ੇ ਮਾਫ ਹੋ ਗਏ, ਪੰਦਰਾਂ ਲੱਖ ਮੋਦੀ ਵਾਲਾ ਆ ਗਿਆ। ਇਹ ਇਦਾਂ ਖਾਤੇ ਖੋਲ੍ਹ ਦਿੰਦੇ ਲੋਕਾਂ ਦੇ ਵੋਟਾਂ ਵੇਲੇ। ਰਾਹੁਲ ਗਾਂਧੀ ਕਹਿੰਦਾ ਮੈਂ ਬਹੱਤਰ ਹਜ਼ਾਰ ਰੁਪਈਆ ਹਰੇਕ ਦੇ ਖਾਤੇ 'ਚ ਪਾ ਦਿਆ ਕਰੂੰਗਾ, ਹਰੇਕ ਮਹੀਨੇ ਛੇ ਹਜ਼ਾਰ, ਸਾਲ ਦਾ ਬਹੱਤਰ ਹਜ਼ਾਰ, ਜਦੋਂ ਮੈਂ ਪ੍ਰਧਾਨ ਮੰਤਰੀ ਬਣ ਗਿਆ। ਮੈਂ ਕਿਹਾ ਜੀ ਇਹ ਜਿਹੜਾ ਰਾਹੁਲ ਗਾਂਧੀ ਜੀ, ਇਹ ਜਿਹੜਾ ਬਹੱਤਰ ਹਜ਼ਾਰ ਰੁਪਈਆ ਇਹ ਉਹਨਾਂ ਖਾਤਿਆਂ 'ਚ ਆਇਆ ਕਰੂਗਾ ਨਾ ਜਿਨ੍ਹਾਂ 'ਚ ਮੋਦੀ ਵਾਲਾ ਪੰਦਰਾਂ ਲੱਖ ਆਇਆ ਸੀ। ਕਿਰਪਾ ਕਰਕੇ ਹਜੇ ਨਾ ਪਾਇਓ, ਸਾਡੇ ਤੋਂ ਪੰਦਰਾਂ ਲੱਖ ਦਾ ਵਿਆਜ ਨਹੀਂ ਖਾਧਾ ਜਾ ਰਿਹਾ, ਪਏ ਨੇ ਹਜੇ ਸਾਡੇ ਕੋਲੇ। ਇਹ ਇਹ ਲੋਕ ਦੱਸ ਦੇਣਗੇ, ਸਭ ਖਾਤੇ ਇਹਨਾਂ ਦੇ ਪਤਾ ਲੱਗ ਗਿਆ ਲੋਕਾਂ ਨੂੰ। ਭਾਜਪਾ ਨੇ ਨੋਟਬੰਦੀ ਕੀਤੀ ਸੀ, ਲੋਕਾਂ ਨੂੰ ਲਾਈਨਾਂ 'ਚ ਲਾਇਆ ਸੀ, ਉਹੀ ਲਾਈਨਾਂ 'ਚ ਲੱਗ ਕੇ ਉਹੀ ਲੋਕ ਜਿਹੜੇ ਲਾਈਨਾਂ ਬੈਂਕਾਂ ਮੂਹਰੇ ਲੱਗੇ ਖੜੇ ਸੀ, ਉਹੀ ਲੋਕ ਉੱਨੀ ਮਈ ਨੂੰ ਜਾਂ ਪੂਰੇ ਮੁਲਕ ਦੇ ਵਿੱਚ ਜਦੋਂ ਵੋਟਾਂ ਨੇ, ਉਹੀ ਲੋਕ ਲਾਈਨਾਂ 'ਚ ਲੱਗ ਕੇ ਇਹਨਾਂ ਦੀ ਵੋਟਬੰਦੀ ਕਰਨਗੇ। ਤਾਂ ਹੋ ਗਿਆ ਜੀ ਗੱਲ ਕਿ ਉਹਨਾਂ ਨੂੰ ਸਿਰਫ ਉਹਨਾਂ ਨੂੰ ਅਰਵਿੰਦ ਕੇਜਰੀਵਾਲ ਨੂੰ ਉਲਝਾਉਣ ਦੇ ਚੱਕਰਾਂ 'ਚ, ਠੀਕ ਹੈ ਨਾ, ਉਹਨਾਂ ਨੇ ਕੇਸ ਚੱਲਦੇ ਸੀ ਚੌਂਤੀ ਚੌਂਤੀ ਦੇ ਚੌਂਤੀ ਕੇਸ ਉਹਨਾਂ ਨੇ ਵਾਪਸ ਲਏ ਨੇ। ਉਹਨਾਂ 'ਚ punjab ਦਾ ਕੇਸ ਵੀ ਹੈ। ਉਹ ਦਿੱਲੀ ਦੇ ਵਿੱਚ ਕੰਮ ਕਰ ਰਹੇ ਨੇ, ਦਿੱਲੀ ਦੇ ਵਿੱਚ ਕੰਮ ਕਰ ਰਹੇ ਨੇ, ਦਿੱਲੀ ਦੀ ਕੰਮ ਜਿਹੜੇ ਪੂਰੀ ਦੁਨੀਆ 'ਚ ਉਹਦੇ 'ਚ ਚਰਚਾ ਹੈ। ਤੇ ਆਮ ਆਦਮੀ ਪਾਰਟੀ ਵੱਲੋਂ ਸੇਮ ਕੇਸ ਸੰਜੇ ਸਿੰਘ ਤੇ ਚੱਲ ਰਿਹਾ ਲੁਧਿਆਣੇ, ਠੀਕ ਹੈ ਨਾ। ਸੋ ਦਿੱਲੀ ਦੇ ਕੰਮਾਂ ਦੇ ਆਮ ਲੋਕਾਂ ਵਾਸਤੇ, ਦਿੱਲੀ ਦੇ ਲੋਕਾਂ ਦੀ ਸੇਵਾ ਕਰਨ ਵਾਸਤੇ ਉਹਨਾਂ ਨੇ ਕੀਤਾ। ਅਸੀਂ ਨਾਲ ਖੜੇ ਹਾਂ, ਅਸੀਂ ਡਟ ਕੇ ਲੜਾਈ ਲੜਾਂਗੇ ਤੇ ਲੋਕ ਇਸ ਵਾਰ ਵੋਟਾਂ ਪਾ ਕੇ ਦੱਸ ਦੇਣਗੇ ਕਿ ਉਹ ਕਿਹਨੂੰ ਮਾਫ ਕਰਨਾ ਚਾਹੁੰਦੇ ਨੇ ਤੇ ਕਿਹਨੂੰ ਸਜ਼ਾ ਦੇਣਾ ਚਾਹੁੰਦੇ ਨੇ। ਅਵਜਿੰਦਰ ਸੰਘਾ ਉਹ ਪਹਿਲਾਂ ਸਾਡੇ ਦਫ਼ਤਰ 'ਚ ਰਿਹਾ, ਹੁਣ ਉਹ ਦੋ ਹਜ਼ਾਰ ਸਤਾਰਾਂ 'ਚ ਜਦੋਂ ਪਾਰਟੀ ਦਾ ਰਿਜ਼ਲਟ ਆਇਆ, ਉਦੋਂ ਬਾਅਦ ਕਦੇ ਇੱਕ ਦਿਨ ਵੀ ਦੇਖਿਆ? ਇਹ ਵੋਟਾਂ ਵੇਲੇ ਆ ਜਾਂਦੇ ਨੇ, ਅਲਟੀਮੇਟਮ ਦਿੰਦੇ ਆ ਜੀ, ਮੇਰਾ ਫੋਨ ਨਹੀਂ ਚੱਕਦੇ ਜੀ, ਮੈਨੂੰ ਮਿਲ ਕੀ ਗੱਲ ਜੀ, ਮੈਂ ਸਾਰਾ ਮੈਂ ਸਾਰੀ ਦੁਨੀਆ ਨੂੰ ਮਿਲਣਾ, ਮੈਂ ਲੋਕਾਂ 'ਚ ਫਿਰਦਾ ਜੀ, ਉਹਨਾਂ ਦੇ ਫੋਨ ਚੱਕਾਂ, ਫਿਰ ਮੈਂ ਉਹਨਾਂ ਨੂੰ ਅਹੁਦੇ ਦੇਵਾਂ, ਹੈ ਨਾ, ਫਿਰ ਉਹ ਫਿਰ ਕਹਿਣ ਹਾਂਜੀ ਜਦੋਂ ਫਲਾਨੇ ਪਿੰਡ ਆਉਂਗੇ ਮੈਨੂੰ ਪੁੱਛੇ ਬਿਨਾਂ ਨਹੀਂ ਆ ਸਕਦੇ, ਮਾਲਕ ਬਣਦੇ ਨੇ। ਇਹੀ ਤਾਂ ਤੋੜਨਾ ਹੈ ਜੀ, ਪਹਿਲਾਂ ਜਿਵੇਂ ਜਥੇਦਾਰਾਂ ਨੇ ਤੰਗ ਕੀਤਾ। ਸੋ ਲੋਕ ਨਾਲ ਨੇ ਜੀ, ਜਿਹੜੇ ਬੰਦੇ ਕੁਰਸੀ ਦੇ ਜਾਂ ਅਹੁਦਿਆਂ ਦੇ ਲਾਲਚੀ ਨੇ, ਕਿਰਪਾ ਕਰਕੇ ਇਹ ਇਹ ਪਾਰਟੀ ਉਹਨਾਂ ਲਈ ਫਿਰ ਠੀਕ ਪਾਰਟੀ ਨਹੀਂ ਹੈਗੀ, ਉਹ ਕਿਤੇ ਹੋਰ ਦੇਖ ਲੈਣ ਕੰਮ ਕਰਨਾ।
ਜਿਹੜੇ ਵਿਰੋਧ ਹੋ ਰਿਹਾ ਜੀ ਪਿੰਡਾਂ ਦੇ ਵਿੱਚ?
ਕੋਈ ਵਿਰੋਧ ਨਹੀਂ ਹੈਗਾ ਜੀ, ਕੋਈ ਵਿਰੋਧ ਨਹੀਂ। ਇੱਕ ਅੱਧਾ ਜਿਹੜਾ ਹੁੰਦਾ ਨਾ ਉਹ ਸਿਖਾਇਆ ਹੁੰਦਾ, ਬਈ ਕਹਿਣਾ ਹੁੰਦਾ, ਬਿਨਾਂ ਵਿਰੋਧ ਕੀ ਕਰਨਗੇ ਜੀ? ਮੈਂ ਰਿਸ਼ਵਤ ਦਾ ਮੇਰੇ ਤੇ ਕੋਈ ਕੇਸ ਨਹੀਂ, ਮੈਂ ਕਿਸੇ ਰੇਤੇ ਦੀ ਖੱਡ 'ਚ ਹਿੱਸਾ ਨਹੀਂ ਪਾਇਆ, ਮੈਂ ਕਿਸੇ ਦੇ ਧੀ ਪੁੱਤ ਨੂੰ ਚਿੱਟੇ ਤੇ ਨਹੀਂ ਲਾਇਆ, ਮੈਂ ਕਿਸੇ ਤੇ ਨਜਾਇਜ਼ ਪਰਚਾ ਨਹੀਂ ਪਵਾਇਆ, ਮੈਂ ਕਿਸੇ ਗਲਤ ਬੰਦੇ ਨੂੰ ਥਾਣੇ 'ਚੋਂ ਨਹੀਂ ਛੁਡਾਇਆ। ਵਿਰੋਧ ਕੀ ਹੈ ਜੀ?
ਤੁਸੀਂ ਹੁਣ ਅਗਰ ਐਮਪੀ ਬਣਦੇ ਹੋ, ਅ, punjab ਦੇ ਅ, ਪ੍ਰਧਾਨ ਵੀ ਹੋ ਤੁਸੀਂ, ਕੀ ਸੰਗਰੂਰ ਹਲਕੇ ਲਈ ਕੀ ਵੱਡਾ ਪ੍ਰੋਜੈਕਟ ਲੈ ਕੇ ਆਓ? ਕਿਉਂਕਿ ਬਹੁਤ ਵੱਡੇ ਪਰੇਸ਼ਾਨੀਆਂ, ਲੋਕ ਕਹਿ ਰਹੇ ਰੁਜ਼ਗਾਰ ਨਹੀਂ ਮਿਲਿਆ ਹੋ।
ਬਹੁਤ ਬਹੁਤ ਵੱਡੇ, ਬਹੁਤ ਵੱਡਾ, ਬਹੁਤ ਵੱਡਾ। ਦੇਖੋ, ਸਾਡੇ ਕੋਲੇ ਸਾਡੇ ਕੋਲੇ ਜੇ ਜੇ ਤੱਕਾ, ਕਿਉਂਕਿ ਜਿਸ ਤਰ੍ਹਾਂ ਦੇ ਹਾਲਾਤ ਬਣਦੇ ਜਾ ਰਹੇ ਨੇ ਕਿ ਆਮ ਆਦਮੀ ਪਾਰਟੀ ਜਾਂ ਕੋਈ ਇਹ ਬਿਨਾਂ ਨਾ ਕਾਂਗਰਸ ਆ ਰਹੀ ਹੈ ਨਾ ਬੀਜੇਪੀ ਆ ਰਹੀ ਹੈ, ਹੋ ਸਕਦਾ ਕੋਈ ਗਠਬੰਧਨ ਦੀ ਸਰਕਾਰ ਬਣੇ ਜਿਹਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਐਮਪੀ ਨੇ ਉਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਮਾਇਨੇ ਰੱਖੂਗੀ। ਤੇ ਜੇ ਕਿਤੇ ਇਸ ਤਰ੍ਹਾਂ ਦੀ ਤਾਕਤ ਆ ਗਈ ਕਿ ਦੇਸ਼ ਦੇ ਵਿੱਚ ਸਾਨੂੰ ਕੁਝ ਕਰਨ ਦਾ ਮੌਕਾ ਮਿਲ ਗਿਆ, ਲੋਕਾਂ ਨੇ ਦਿੱਤਾ, ਤਾਂ ਤੁਸੀਂ ਦੇਖਦੇ ਜਾਓ ਕਿਹੜੇ ਕਿਹੜੇ ਪ੍ਰੋਜੈਕਟ, ਕਿਹੜੇ ਕਿਹੜੇ ਕਿਸਾਨੀ ਕਿਵੇਂ ਲੀਹ ਤੇ ਲਿਆਉਣੀ ਹੈ, ਜਵਾਨੀ ਕਿਵੇਂ ਲੀਹ ਤੇ ਲਿਆਉਣੀ ਹੈ। ਉਹਨਾਂ ਦੇ ਹੱਥਾਂ 'ਚੋਂ ਟੀਕੇ ਖੋਹ ਕੇ ਟਿਫਨ ਫੜਾਉਣੇ ਨੇ, ਉਹ ਕੰਮ ਤੇ ਜਾਣ ਤੇ ਉਹ ਉਹਨਾਂ ਨੂੰ ਕੀ ਲੋੜ ਚਿੱਟਾ ਖਾਣ ਦੀ, ਠੀਕ ਹੈ ਨਾ? ਇਹ ਦਲਿਤਾਂ ਗਰੀਬਾਂ ਦੀਆਂ ਜਿਹੜੀਆਂ ਸਕੀਮਾਂ ਨੇ ਰਾਹ 'ਚ ਹੀ ਦਮ ਤੋੜ ਜਾਂਦੀਆਂ ਨੇ, ਉਹ ਉਹ ਠੀਕ ਕਰਨੀਆਂ ਨੇ। ਜਿਹੜਾ ਸਵਾਮੀਨਾਥਨ ਦੀਆਂ ਰਿਪੋਰਟਾਂ ਦਿੱਲੀ ਜਿਹੜਾ ਅਰਵਿੰਦ ਕੇਜਰੀਵਾਲ ਦੇਈ ਜਾਂਦਾ ਸਵਾਮੀਨਾਥਨ ਦੇ ਭਾਅ, ਇਹ ਸਭ ਕੁਝ ਕਰਨਾ। ਪਲਾਨ ਸਾਰਾ ਬਣਿਆ ਪਿਆ, ਮੈਨੀਫੈਸਟੋ ਬਣੇ ਪਏ ਨੇ, ਰੋਡ ਮੈਪ ਬਣੇ ਪਏ ਨੇ, ਬਸ ਗਰਾਰੀ ਦਾ ਦੰਦਾ ਅੜਨ ਦੀ ਦੇਰ ਹੈ, ਇੰਜਣ ਚੱਲ ਪੈਣਾ।
ਇਹ ਸਨ ਭਗਵੰਤ ਸਿੰਘ ਮਾਨ, ਜਿਨ੍ਹਾਂ ਨੇ ਦੱਸਿਆ ਕਿ ਉਹ ਜੇ ਆਮ ਆਦਮੀ ਪਾਰਟੀ ਨੂੰ ਫਤਵਾ ਮਿਲਦਾ ਹੈ, ਪ੍ਰਧਾਨ ਐਮਪੀ ਦੇ ਜਿੱਤਦੇ ਨੇ, ਤਾਂ ਉਹ ਬੇਰੁਜ਼ਗਾਰੀ ਜਿਹੜੀ ਖਤਮ ਕੀਤੀ ਜਾਊਗੀ ਤੇ ਨਸ਼ਿਆਂ ਨੂੰ ਰੋ- ਠੱਲ ਪਾਈ ਜਾਊਗੀ। ਇਸ ਨੂੰ ਲੈ ਕੇ ਇਹ ਮੁੱਦਾ ਲੈ ਕੇ ਜਿਹੜਾ ਹੈਗਾ ਲੋਕਾਂ ਦੇ ਸਾਹਮਣੇ ਆ ਰਹੇ ਨੇ। ਕੈਮਰਾਮੈਨ ਰਾਮ ਦੇ ਨਾਲ ਅਨਿਲ ਜੈਨ, ਸੰਗਰੂਰ।